ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਝਾਮਕੇ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸ਼ਾਹ ਫਾਰਮ ਤੇ ਆਏ ਆ ਦੋਸਤੋ, ਸਰਦਾਰ ਬਲਦੇਵ ਸਿੰਘ ਹੁਣਾਂ ਦੇ ਘਰ। ਵੀਡੀਓ ਆਪਣੀ ਪਹਿਲੀ ਆ ਇਸ ਘਰ ਤੋਂ। ਵੈਸੇ ਪਸ਼ੂ ਵਪਾਰ ਦਾ ਕਿੱਤਾ ਕਾਫੀ ਪੁਰਾਣਾ ਭਾਜੀ ਹੁਣਾਂ ਦਾ, ਤੇ ਨਾਲ ਲੱਗਦੇ ਪਿੰਡ ਜੀਓਵਾਲਾ ਪਿੰਡ ਥੋੜੀ ਦੂਰੀ ਤੇ ਆ, ਪਿੰਡ ਰਾਮ ਰੌਣੀ, ਚੱਕ ਸਿਕੰਦਰ ਤੇ ਮੂਸੇ ਪਿੰਡ ਵੀ ਉਥੋਂ ਥੋੜੀ ਦੂਰੀ ਤੇ ਆ, ਮਾਲੂਵਾਲ, ਸੰਤਾ। ਬਾਕੀ ਜੇਕਰ ਦੋਸਤੋ ਡਿਸਟੈਂਸ ਦੀ ਗੱਲ ਕਰ ਲਈਏ, ਦੂਰੀ ਦੀ ਗੱਲ ਕਰ ਲਈਏ, ਤੇ ਝਬਾਲ ਵੀ ਉਥੋਂ ਤਕਰੀਬਨ ਕੋਈ 12 13 12 ਕਿਲੋਮੀਟਰ ਦੀ ਦੂਰੀ ਆ। ਭਿੱਖੀਵਿੰਡ ਵੀ ਤਕਰੀਬਨ ਇੰਨੇ ਕਿਲੋਮੀਟਰ ਦੀ ਦੂਰੀ ਤੇ ਆ, ਤੇ ਪੱਟੀ ਵੀ ਤਕਰੀਬਨ ਇਥੋਂ 12 13 ਕਿਲੋਮੀਟਰ ਦੀ ਦੂਰੀ ਆ। ਜੇਕਰ ਆਪਾਂ ਜ਼ਿਲ੍ਹੇ ਸ੍ਰੀ ਤਰਨਤਾਰਨ ਸਾਹਿਬ ਦੀ ਗੱਲ ਕਰ ਲਈਏ ਤੇ 15 ਕੁ ਕਿਲੋਮੀਟਰ ਦੀ ਦੂਰੀ ਆ, ਤੇ ਬਿਲਕੁਲ ਸੈਂਟਰ ਦੇ ਵਿੱਚ ਰਹਿ ਜਾਂਦਾ ਪਿੰਡ ਝਾਮਕੇ ਖੁਰਦ ਆ। ਤਕਰੀਬਨ ਅੱਜ ਜਿਹੜੇ ਦੋਸਤੋ ਆਪਾਂ ਨਗ ਤੁਹਾਨੂੰ ਇਸ ਘਰ ਤੋਂ ਦਿਖਾਉਣੇ ਆ, ਤਿੰਨ ਇਹ ਮੱਝਾਂ ਦਿਖਾਵਾਂਗੇ। ਦੋ ਮੱਝਾਂ ਸੂਈਆਂ ਸਵਾਈਆਂ ਨੇ ਤੇ ਇੱਕ ਨੀਲੀ ਰਾਵੀ ਦੇ ਜਿਹੜਾ ਮੇਰਾ ਭਰਾ ਵੀ ਸ਼ੌਂਕ ਰੱਖਦਾ, ਇੱਕ ਨੀਲੀ ਰਾਵੀ ਦੀ ਮੱਝ ਦਿਖਾ ਦਿਆਂਗੇ, ਇੱਕ ਮੋਹਰਾ ਬਰੀਡ ਦੇ ਵਿੱਚ ਝੋਟੀ ਆ। ਇਹ ਦੋਨੋਂ ਮੱਝਾਂ ਝੋਟੀਆਂ ਸੂਈਆਂ 12 ਮਾਰਚ ਤੇ ਸਮਾਂ ਕੋਈ ਦੁਪਹਿਰ ਦੇ ਜਾਂ ਸ਼ਾਮ ਦੇ ਕੋਈ 4 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਬਲਦੇਵ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ, ਸਿਹਤਾਂ ਕਿਵੇਂ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਭਾਜੀ, ਠੀਕ ਠਾਕ।
ਹਾਂਜੀ।
ਅੱਛਾ ਭਾਜੀ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਆਪਣਾ ਜਿਹੜਾ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਜੀ।
ਹਾਂਜੀ ਹਾਂਜੀ, ਸੰਡੇ 18 ਮੈਂ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਜ਼ਿਆਦਾਤਰ ਫਿਰ ਆਪਣੇ ਕੋਲ ਮੱਝਾਂ ਜਾਂ ਹੋਣ ਚਾਹੇ ਵਹਿੜਾਂ ਗਾਵਾਂ ਹੋਣ ਆਉਂਦੇ ਰਹਿੰਦੇ, ਜ਼ਿਆਦਾਤਰ ਮੱਝਾਂ ਹੀ ਆ।
ਨਹੀਂ ਨਹੀਂ, ਮੱਝਾਂ ਮੱਝਾਂ ਹੀ, ਸ਼ੁਰੂ ਤੋਂ ਮੱਝਾਂ ਹੀ ਲਿਆਉਂਦੇ।
ਠੀਕ ਆ, ਠੀਕ ਆ।
ਹਾਂਜੀ
ਤੇ ਅੱਜ ਆਪਣੇ ਕੋਲ ਜਿਵੇਂ ਤਿੰਨ ਮੱਝਾਂ ਬਿਲਕੁਲ ਹੁਣ ਮੌਕੇ ਤੇ ਮੌਜੂਦ ਆ ਜੀ।
ਹਾਂਜੀ
ਠੀਕ ਆ। ਤੇ ਦੋ ਮੱਝਾਂ ਸੂਈਆਂ ਨੇ, ਇੱਕ ਨੀਲੀ ਰਾਵੀ ਦੀ, ਇੱਕ ਮੋਹਰਾ ਬਰੀਡ ਦੇ ਵਿੱਚ ਆ ਗਈ ਹੈ ਜੀ।
ਹਾਂਜੀ ਹਾਂਜੀ
ਠੀਕ ਆ। ਲਓ ਵੀ ਇੱਕ ਗੱਭਣ ਮੈਂਹ ਆ, ਠੀਕ ਆ। ਸੋ ਸ਼ੁਰੂਆਤ ਜਿਹੜੀ ਹੈਗੀ ਆ ਦੋਸਤੋ ਆਪਾਂ ਸੂਈਆਂ ਮੱਝਾਂ ਤੋਂ ਕਰਾਂਗੇ, ਤੇ ਸਟਾਰਟਿੰਗ ਜਿਹੜੀ ਇੱਕ ਨੀਲੀ ਰਾਵੀ ਦੀ ਬਹੁਤ ਪਿਆਰੀ ਇਧਰ ਮੱਝ ਤੁਹਾਨੂੰ ਦਿਖਾਵਾਂਗੇ।
ਹਾਂਜੀ। ਹੂੰ।
ਸੋ ਕਾਫੀ ਭਰਾ ਆਪਣੇ ਸ਼ੌਂਕ ਕਾਫੀ ਡਿਮਾਂਡ ਕਰਦੇ ਰਹਿੰਦੇ ਆ। ਸੋ ਨੀਲੀ ਰਾਵੀ ਦੇ ਵਿੱਚ ਮੱਝ ਆ, ਪੂਰੇ ਵੱਡੇ ਢਾਂਚੇ ਦੀ ਆ, ਸੋਹਣਾ ਪਿੱਠ ਪੁੱਠਾ, ਠੀਕ ਆ ਜੀ, ਫੁੱਲ ਰਾਜੀ, ਫੁੱਲ ਵਜਨ ਲੋਡ ਦੇ ਵਿੱਚ। ਅੱਛਾ ਭਾਜੀ, ਇਹਦੀ ਕੀ ਡਿਟੇਲ ਆ? ਸੂਆ ਮੱਝ ਕਿੰਨਵਾਂ ਸੂਈ ਨੀਲੀ ਰਾਵੀ ਦੀ?
ਇਹ ਦੂਜਾ ਸੂਆ ਹੀ।
ਦੂਸਰਾ ਸੂਆ।
ਹਾਂਜੀ।
ਤੇ ਅੱਜ ਕਿੰਨੇ ਦਿਨਾਂ ਦੇ ਵਿੱਚ ਆ?
ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਹੋਇਆ।
3 ਕੁ ਦਿਨ ਹੋ ਗਏ ਆ।
ਹਾਂ, ਮਗਰ ਕੱਟੀ ਹੈ।
ਮਗਰ ਕੱਟੀ ਆ ਗਈ ਹੈ। ਠੀਕ ਆ ਜੀ। ਬੋਲਾ ਇਸ ਵਕਤ ਕਿੰਨਾ ਕੁ ਕਾਊਂਟ ਆਪਣੇ ਕੋਲ?
ਹਾਂ, ਬੋਲਾ 10 11 ਕਿਲੋ ਹੈਗਾ।
10-11 ਕਿਲੋ ਐ।
ਹਾਂ, ਅੱਜ ਸਵੇਰੇ ਐ ਸਾਫ਼ ਕਰਤੀ ਰੀਨ।
ਠੀਕ ਆ। ਚੁਆਈ ਚੁਈ ਦੀ ਚੰਗੀ ਨਿਕਲੀ।
ਹਾਂ, ਚਵਾਈ ਵਧੀਆ, ਭੂਰ ਛੱਟਾ ਕੋਈ ਡੋਕਲ ਨਹੀਂ ਕਿਤੇ।
ਠੀਕ ਆ ਜੀ।
ਹਾਂ
ਲਓ ਵੀ ਠੀਕ ਆ ਜੀ। ਸੋ ਪਸ਼ੂ ਦੋਸਤੋ ਸਾਫ ਸੁਥਰੇ ਆਉਂਦੇ ਆ, ਐਨੀਮਲ ਚੰਗੇ ਆ।
ਜੀ ਹਾਂਜੀ।
ਬਾਕੀ ਮੱਝਾਂ ਝੋਟੀਆਂ ਵੇਖ ਕੇ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਜਿੱਦਾਂ ਕਿ ਨਾਰਮਲ ਆਪਾਂ ਚਲੋ ਨੀਲੀ ਰਾਵੀ ਦੀ ਜਦੋਂ ਗੱਲ ਕਰਦੇ ਆ ਤੇ ਬਹੁਤੇ ਭਰਾਵਾਂ ਦੇ ਵਿੱਚ ਮਨਾਂ ਦੇ ਵਿੱਚ ਆਉਂਦਾ ਵੀ ਸ਼ਾਇਦ ਮਧਰੀ ਡੌਲੀ ਦੇ ਵਿੱਚ ਨਾ ਹੋਵੇ, ਠੀਕ ਆ ਜੀ, ਛੋਟੀ ਮੈਂਹ ਨਾ ਹੋਵੇ।
ਰੋਕੀ ਥੋੜਾ ਗੱਲ। ਹਾਂਜੀ, ਬੇਲ ਬਾਲ ਬੜੀ ਵਧੀਆ, ਬੇਲ ਬਾਲ ਪੂਰੀ ਆ, ਲੰਮੀ।
ਵੱਡੀ ਆ, ਫੁੱਲ ਵਜਨ ਲੋਡ ਦੇ ਵਿੱਚ ਆ। ਠੀਕ ਆ। ਲੰਬੀ ਵੇਲ ਬੂਲ ਵੀ ਚੰਗੀ ਆ।
ਹਾਂ
ਤੇ ਜੇਕਰ ਭਾਜੀ ਇੱਕ ਗੱਲ ਕਰ ਲਈਏ, ਵੈਸੇ ਚਲੋ ਆਪਣਾ ਬਿਲਕੁਲ ਮਾਝਾ ਬੈਲਟ ਹੈ, ਆਪਣੀ ਮਾਝਾ ਏਰੀਆ, ਤੇ ਲਾਗੇ ਪਾਸਿਓਂ ਨੇੜੇ ਬੰਨੇ ਆਪਣੇ ਏਰੀਆ ਦੇ ਵਿੱਚੋਂ ਹੀ ਪਰਚੇਸ ਕੀਤੀ ਆ।
ਹਾਂਜੀ, ਆਪਣੇ ਏਰੀਆ 'ਚੋਂ ਆਈ ਏ।
ਠੀਕ ਆ ਜੀ।
ਇਹ ਇਧਰ ਆਸਲ ਪੂਰਿਆਂ ਲੋ ਲੈਂਦੀ ਏ।
ਆਸਲ ਪੂਰਿਆਂ ਤੋਂ ਤੇ ਜ਼ਿਆਦਾਤਰ ਮਾਲ ਜੇਕਰ ਗੱਲ ਕਰੀਏ ਜਾਂ ਖੇਮ ਕਰਨੋਂ ਆਸਲ ਪੂਰਿਓਂ ਇਧਰੋਂ ਨਿਕਲਦਾ ਮੈਂ ਮੁੱਦੀਪੁਰੋਂ ਆ, ਬੋਲੀ ਉਧਰ ਹੀ ਹੈ ਜਿਆਦੀ ਮੱਝ।
ਹਾਂਜੀ ਹਾਂਜੀ ਹਾਂਜੀ। ਇੱਧਰ ਆਪਾਂ ਇੱਧਰ ਸਾਡੇ ਲਾਗੇ, ਉਧਰੋਂ ਮੈਂ ਬੋਲੀ ਲੱਭਦੀ ਏ। ਹਾਂ, ਇੱਧਰ ਘੱਟ ਲੱਭਦੀ ਏ।
ਠੀਕ ਆ ਜੀ। ਤੇ ਇਸ ਵਕਤ ਮੰਗੀ 11 ਕੁ ਲੀਟਰ ਹੈਗਾ ਬੋਲਾ ਹਨਾ।
ਹਾਂ,
ਠੀਕ ਆ। ਲਓ ਵੀ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਖੋਲ ਕੇ ਚੰਗੀ ਤਸੱਲੀ ਨਾਲ ਦਿਖਾਉਣੇ ਆ। ਪੂਰਾ ਸਟਰਕਚਰ ਤੁਸੀਂ ਇਸ ਮਹਿ ਦਾ ਚੈੱਕ ਕਰ ਲਓ।
ਦੇਖੋ,
ਸਟੇਟ ਪੜੇ ਦੇ ਵਿੱਚ ਬਿੱਲੀ ਮਣਕੀ ਅੱਖ ਆ। ਅਗਲੇ ਪੈਰਾਂ ਦੇ ਜਵਾਬ, ਮਗਰਲੇ ਪੈਰ ਵੀ ਤੁਹਾਨੂੰ ਜਿਹੜੇ ਧੁੱਪੇ ਹੋਏ ਨਜ਼ਰ ਆਉਣਗੇ ਵਿੱਚ। ਸੋ ਜਵਾਬ ਮਤਲਬ ਹੈਗਾ, ਠੀਕ ਆ ਜੀ। ਅਗਲੇ ਵੀ ਹੋਊਗਾ ਮਾੜਾ ਥੋੜਾ ਬਹੁਤਾ, ਬਾਕੀ ਮਗਰਲੇ ਪੈਰ ਧੁੱਪੇ ਤੁਹਾਨੂੰ ਨਜ਼ਰ ਆ ਜਾਣਗੇ। ਸੋ ਸਟੇਟ ਪੜੇ ਦੇ ਵਿੱਚ ਆ, ਜਾਂ ਕੋਈ ਟੇਢਾ ਕੱਟ ਵੀ ਮੰਨ ਸਕਦਾ, ਜਾਂ ਸਟੇਟ ਪੜੇ ਦੇ ਵਿੱਚ ਵੀ ਆ। ਛੋਟੀ ਸਿੰਗੀ, ਫੁੱਲ ਵਜਨ weight, ਤੇ ਇਸ ਵਕਤ ਕੋਈ 11 10 11 11 ਲੀਟਰ ਬੌਲੇ ਤੋਂ ਸਟਾਰਟਿੰਗ ਆ। ਤੇ ਅੱਛਾ ਭਾਜੀ, ਇਹਦੀ ਆਪਾਂ ਮਾਰਨਿੰਗ ਦੀ ਚਵਾਈ ਦੀ ਗੱਲ ਕਰ ਲਈਏ, ਕਿੰਨੇ ਕੁ ਵਜੇ ਚਵਾਈ ਕਰਤੀ?
ਇਹ 6 ਵਜੇ ਚੋਈ ਸਵੇਰੇ, 6 ਵਜੇ ਚੋਈ ਸਵੇਰੇ।
ਸਵੇਰ 6 ਵਜੇ, ਠੀਕ ਆ। ਤੇ ਹੁਣ ਵੀ ਤਕਰੀਬਨ 4 ਵਜਣ ਡਏ ਆ ਸ਼ਾਮ ਦੇ, ਤੇ ਹਜੇ ਵੀ 2 ਘੰਟੇ ਹਜੇ ਸਮਾਂ ਪਿਆ ਹੀ ਆ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ
ਠੀਕ ਆ ਜੀ। ਸੋ ਢਾਂਚਾ ਦੋਸਤੋ ਇਸ ਮਹਿ ਦਾ ਚੈੱਕ ਕਰੋ, ਠੀਕ ਆ ਜੀ। ਸੋ full heavy body weight, ਫੁੱਲ ਵਜਨ ਲੋਡ।
ਹਾਂਜੀ। ਕੋਈ ਸਿੰਗ ਸੰਗ ਨਹੀਂ ਬਣਿਆ, ਕਈ ਜਣਾ ਨਾ ਸਿੰਗ ਬਣੇ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂ,
ਸੋ ਵਿਰਲ ਵੰਡ ਬਹੁਤ ਸੋਹਣੀ ਹੈ, ਠੀਕ ਆ ਜੀ। ਸੋ ਜਿਵੇਂ ਆਪਾਂ ਨੋਟ ਕਰਾ ਵੀ ਦਿੰਦੇ ਹੁੰਦੇ ਆ ਵੀ ਹਰੇਕ ਵਾਰ ਵੀ 5-5 4-4 ਇੰਚ ਦੇ ਥਣ ਆ। ਸੋ ਚੰਗੀ ਸਪੇਸ ਵੰਡ।
ਚਵਾ ਚੂ ਬੜਾ ਪੋਲਾ ਆ, ਥਾਂ ਤੋਂ ਬੜਾ ਪੁੱਟਦੀ ਜ਼ਿਆਦਾ।
ਹਾਂ, ਬਾਕੀ ਥਣ ਹੀ ਭਾਜੀ ਦੱਸਣ ਡਿਆ ਵੀ ਥਣ ਦੀ ਕੁਆਲਿਟੀ ਚੰਗੀ ਹੈ ਤੇ ਚਵਾਈ ਬਹੁਤ ਵਧੀਆ ਹੋਊਗੀ।
ਹਾਂ ਹਾਂ
ਸੋ ਬਾਕੀ ਆਪਾਂ ਨਾਲ ਦੀ ਨਾਲ ਆਪਣੇ ਭਰਾਵਾਂ ਨੂੰ ਉਹ ਵੀ ਆਪਾਂ ਬਿਲਕੁਲ ਜ਼ਰੂਰ ਕਰਕੇ ਚਵਾਈ ਦਿਖਾਵਾਂਗੇ। ਕਿਸੇ ਰਕਮ ਦਾ ਕੋਈ ਭੂਰ ਛੱਟਾ ਜਦੋਂ ਹੁੰਦਾ ਤੇ ਆਪਾਂ ਸਾਰੇ ਭਰਾਵਾਂ ਨੂੰ ਵਿੱਚ ਨੋਟ ਜ਼ਰੂਰ ਕਰਾਈਦਾ, ਠੀਕ ਆ।
ਹਾਂਜੀ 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 ਹਾਂਜੀ।
ਸੋ ਆਹ ਜਿਹੜਾ ਦੋਸਤੋ ਢਾਂਚਾ ਇਸ ਮਹਿ ਦਾ, ਸੋ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ ਨੀਲੀ ਰਾਵੀ ਦੀ ਇਹ ਮੱਝ ਆ।
ਥੋੜੀ ਜਿਹੀ ਪੀਡੀ ਕਰਦੇ
ਬਾਕੀ ਦੁੱਧ ਤਕਰੀਬਨ ਚਵਾ ਜੂਗੀ, ਕੋਈ ਜ਼ਿਆਦਾ ਨਹੀਂ, ਆਪਾਂ ਕਹਿੰਦੇ ਵੀ 13 14 13 14 ਲੀਟਰਾਂ ਦਾ ਕੁਝ ਨਹੀਂ ਇਹਨੂੰ,
ਨਹੀਂ, ਉਹ ਤਰ੍ਹਾਂ ਦੇ 15 ਕਿਲੋ ਚੋਂਦੀ ਜੇ, ਪਹਿਲੇ ਸੂਏ ਚੋਂਦੇ ਰਹੇ।
15 ਸੇਰੀ ਆ। ਠੀਕ ਆ।
ਹਾਂ
ਵੀ ਸਟਾਰਟਿੰਗ ਚਲੋ ਬੋਲੇ ਬੋਲੇ ਦੀ ਵੇਖ ਕੇ ਚਲੋ ਆਪਾਂ ਇੱਕ ਕਾਊਂਟ ਕਰਦੇ ਵੀ ਚਲੋ ਆ, ਚਲੋ ਬਾਕੀ ਹੋ ਸਕਦਾ ਵੀ ਚਲੋ ਚੰਗੇ ਲਾਣੇ ਘਰਾਣੇ ਦੇ ਵਿੱਚ ਹੋਵੇ ਤਾਂ ਜ਼ਰੂਰ ਕੋਈ 15 14 ਲੀਟਰ ਦਾ ਆ।
ਆਹੋ, ਦੁੱਧ ਦੀ ਚੰਗੀ ਸਲਾਹ ਕੀਤੀ ਇਹਨਾਂ। ਹਾਂ ਹਾਂਜੀ ਹਾਂਜੀ। ਅੱਗੇ ਤਾਂ ਸਾਹ ਸੂਹ ਤੇ ਹੁੰਦੇ ਆ ਸਾਰਾ ਕੁਛ,
ਤੇ ਇਹਦੀ ਭਾਜੀ ਡਿਮਾਂਡ ਕੀ ਰਹੂਗੀ, ਦੇ ਦਾਂਗੇ ਕਿੰਨੇ ਦੀ ਅੱਜ ਆਪਾਂ?
ਡਿਮਾਂਡ ਦੇਣ ਲੈਣ ਨਹੀਂ ਕਰਨਾ ਆਪਾਂ, ਮੁੱਲ ਨਹੀਂ ਕਰਨਾ ਵੀ 60 ਕਰਨਾ 70 ਕਰਨਾ।
ਮੈਂ ਨਾ ਵੀ ਆਪਾਂ ਅੱਛਾ ਵੀ ਹਾਂ ਹਾਂ ਨਾਲ ਹੀ ਰੇਟ ਹੀ ਆ
ਹਾਂ ਹਾਂ ਨਾ ਹੀ ਆ, 1.40 ਦੀ ਦੇਣੀ ਆ।
140 ਦੀ।
ਹਾਂ
ਵੈਸੇ ਵੀਡੀਓ ਆਪਾਂ ਪਹਿਲੀ ਵਾਰੀ ਪਾਉਣ ਲੱਗੇ ਆ, ਤੇ ਵਿੱਚੋਂ ਮਾਨਤਾਨ ਜੋ ਮੌਕੇ ਤੇ ਹੋ ਜਾਊਗਾ ਇੱਥੇ ਆਏ ਗਿਆ ਦਾ
ਹਾਂਜੀ ਹਾਂਜੀ ਹਾਂਜੀ। ਤੇ ਮਾਨਦਾਨ ਕਰਤਾ ਇੱਕੇ ਦਾ ਆਪਾਂ, ਇੱਕੇ ਦਾ ਕਰਤਾ
ਇੱਕ ਵਾਰੀ ਕਰਤਾ ਤੇ ਪਤਾ ਨਹੀਂ ਲੱਗਾ ਸਾਨੂੰ।
ਤੇ ਛੱਡ ਦਾਂਗੇ ਹਜ਼ਾਰ ਖੰਡ, ਹਜ਼ਾਰ ਖੰਡ ਛੱਡ ਦਾਂਗੇ।
ਹਜ਼ਾਰ ਖੰਡ ਵੀ ਇੱਕ ਮੰਨ ਕੇ ਡਿਮਾਂਡ ਚਾਹੇ ਕੁਛ ਵੀ, 140 ਦੀ ਆਪਾਂ ਦੇਣੀ, ਵਿੱਚੋਂ 1000 ਮਾਨਤਾਨ ਹੋ ਜਾਊਗਾ।
ਹਾਂ, 1.40 ਵਿੱਚੋਂ ਆ ਹਜ਼ਾਰ ਦਾ ਮਾਨਤਾਨ।
ਲਓ ਵੀ 139 ਦੀ ਜਿਹੜੀ ਇਹ ਮੱਝ ਮਿਲੂਗੀ।
ਹਾਂਜੀ
ਤੇ ਬਾਕੀ ਮੇਰਾ ਭਰਾ ਚਵਾਈ ਆਪਾਂ ਨਾ ਤੁਹਾਨੂੰ ਜਿਹੜੇ ਪਸ਼ੂ ਐਨੀਮਲ ਜਿਹੜੇ ਸੋਏ ਸੋਏ ਆ ਨਾਲ ਦੀ ਨਾਲ ਚਵਾਈ ਜ਼ਰੂਰ ਕਰਕੇ ਦਿਖਾ ਰਹੇ ਆ, ਠੀਕ ਆ ਜੀ। ਚੋਣ ਇੱਕ ਨੰਬਰ ਆ, ਇੱਕ ਪਾਸੇ ਲੱਗ ਗਿਓ, ਇੱਕ ਵਾਰੀ ਤੁਹਾਨੂੰ ਆਪਾਂ ਥਣ ਲੇਵਾ ਵੀ ਜ਼ਰੂਰ ਦਿਖਾਉਂਦੇ ਆ।
ਹਾਂਜੀ
ਆਹ ਵੇਖੋ, ਸੋ ਸਪੇਸ ਵੰਡ ਚੰਗੀ ਆਪਸੀ ਥਣਾਂ ਦੀ, ਮੁੱਠੀ ਮੁੱਠੀ ਥਣ ਆ, ਤੇ ਗੈਪ ਤੁਹਾਨੂੰ ਆਪਾਂ ਪਹਿਲਾਂ ਵੀ ਨੋਟ ਕਰਾ ਦਿੱਤਾ, ਚੰਗਾ ਗੈਪ ਆਪਸੀ ਥਣਾਂ ਦਾ। ਸੋ 1,39,000 ਦੀ ਇਹ ਮਿਲ ਜੂਗੀ, 1000 ਲੈਸ ਕਰ ਦਿੱਤੀ ਆ। ਸੋ ਢਾਂਚਾ ਮੈਂ ਤਾਂ ਚੰਗਾ, ਮੇਰਾ ਭਰਾ ਜਿਹਨੂੰ ਜਚੂਗੀ ਇੱਥੇ ਆਣ ਕੇ ਦੂਰੋਂ ਨੇੜਿਓਂ ਕੋਈ ਭਰਾ ਚੋ ਕੇ ਆਪਣੀ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ।
ਇੱਧਰ ਇੱਕ ਮੋਹਰਾ ਬਰੀਡ ਦੇ ਵਿੱਚ ਝੋਟੀ ਦਿਖਾ ਰਹੇ ਆਪਾਂ ਤੁਹਾਨੂੰ, ਸੈਕਿੰਡ ਨੰਬਰ ਤੇ ਆ। ਤੇ ਇਹਦੀ ਭਾਜੀ ਕੀ ਡਿਟੇਲ ਹੈਗੀ ਆ। ਇਸ ਝੋਟੀ ਪਲੂਣ ਪਹਿਲਾ ਸੂਆ ਸੂਈ ਹੈ ਜੀ?
ਪਹਿਲਾ ਸੂਆ, ਛਿੱਗੀ ਹਲੇ।
ਛਿੱਗੀ ਹੈ ਮੂੰਹੋਂ ਦੰਦੀ।
ਹਾਂ, ਕੰਨੀਆਂ ਦੋਵੇਂ ਮੂੰਹ 'ਚ ਖਲੋਤੀਆਂ ਤੇ।
ਕੰਨੀਆਂ ਖਲੋਤੀਆਂ ਨੇ।
ਹਾਂਜੀ ਹਾਂਜੀ।
ਲਓ ਵੀ ਸਾਈਡਾਂ ਵਾਲੀਆਂ ਦੋਸਤੋ ਕੰਨੀਆਂ ਖਲੋਤੀਆਂ ਨੇ, ਠੀਕ ਆ ਜੀ। ਛਿੱਗੀ ਆ, ਚੇਕ ਦੇ ਬਰਾਬਰ ਕਰ ਗਈ ਆ, ਝੋਟੀ ਬਹੁਤ ਸੋਹਣੀ ਆ, ਠੀਕ ਆ ਜੀ। ਇੱਕ ਰੰਗ ਆ, ਸ਼ਾਹੀ ਸੂਈ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਰਹੇ ਆ।
ਹਾਂ।
ਬਿਲਕੁਲ ਇੱਕ ਰੰਗ, ਜੈਡ ਬਲੈਕ ਕਹਿ ਸਕਦੇ ਆ, ਮੱਥੇ ਤੋਂ ਪੂਛ ਤੱਕ ਇੱਕ ਵੀ ਵਾਲ ਨਹੀਂ ਵਾਈਟ, ਠੀਕ ਆ ਜੀ। ਸੋਹਣਾ ਪਿੱਠ ਪੁੱਠਾ, ਬਹੁਤ ਵਧੀਆ ਚੰਗੀ ਚੌੜਾਈ ਹੈ ਪਿੱਠ ਪੁੜੇ ਦੀ। ਮਗਰ ਕੱਟੀ ਆ ਗਈ ਹੈ ਜੀ?
ਇਹਦੇ ਕੱਟਾ।
ਕੱਟਾ ਮਗਰ।
ਹਾਂ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਚੌਥਾ ਦਿਨ ਆ।
ਚੌਥਾ ਦਿਨ ਆ ਜੀ।
ਹਾਂ।
ਲਓ ਜੀ, ਅੱਜ 4 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ।
ਇਸ ਵਕਤ ਤਕਰੀਬਨ ਬੋਲਾ ਬੋਲਾ ਹੁਣ ਕਿੰਨਾ ਕਿੰਨੇ ਥੱਲੇ?
ਬੋਲਾ ਹੈਗਾ 8-9 ਕਿਲੋ ਹੁਣ।
8-9 ਕਿਲੋ।
8-9 ਕਿਲੋ ਬੋਲਾ ਹੈਗਾ ਪੱਕਾ।
ਆ।
ਹਾਂ, ਆਖਣ ਤੇ ਭਾਵੇਂ ਚੱਕ ਜੂਗਾ ਪਾਈ 11-12 ਕਿਲੋ ਆਖੀ ਹੈਗੀ।
ਆ।
ਹਾਂ, ਕਿਉਂਕਿ ਚਵਾ ਚੂ ਬੜਾ ਸੋਹਣਾ ਹੈਗਾ ਝੋਟੀ ਨੂੰ।
ਆਪਾਂ ਬਿਲਕੁਲ। ਇੱਕ ਵਾਰੀ ਮੈਂ ਦੋਸਤੋ ਤੁਹਾਨੂੰ ਥਣ ਵਿਖਾ ਦਿਆਂ, ਠੀਕ ਆ ਜੀ।
ਹਾਂ।
ਜਿਵੇਂ ਪਲੂਣ ਆਪਾਂ ਗੱਲਬਾਤ ਕਹੀਏ ਵੀ ਛਿੱਗੀ ਝੋਟੀ ਆ, ਪਹਿਲਾ ਸੂਆ ਸੂਈ ਆ, ਤੇ ਥਣ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਲਾਗੋਂ ਦਿਖਾ ਦਿੰਦੇ ਆ। ਸੋ ਚਵਾਈ ਆਪਾਂ ਤੁਹਾਨੂੰ ਵੱਖਰੇ ਤੌਰ ਤੇ ਜ਼ਰੂਰ ਦਿਖਾਵਾਂਗੇ ਨਾਲ। ਆਹ ਦੇਖੋ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਆ, ਬਾਕੀ ਪਹਿਲੇ ਸੂਏ ਝੋਟੀ ਆ।
ਹਾਂਜੀ।
ਜੇ ਆਪਾਂ ਨਾਰਮਲੀ ਗੱਲ ਕਰਦੇ ਵੀ ਪਹਿਲਾਂ ਦੂਜੇ ਸੂਏ ਜਾ ਕੇ ਝੋਟੀਆਂ ਹੋਰ ਵੀ ਜ਼ਿਆਦਾ ਨਿਖਾਰ ਆ ਜਾਂਦਾ ਝੋਟੀਆਂ ਦੇ।
ਹਾਂ। ਬੋਲਾ ਹੈਗਾ।
ਠੀਕ ਆ, ਲਿਆ ਵੀਰ ਕੱਢ ਕੇ ਤੋਰ ਕੇ ਦਿਖਾਈਏ।
ਹਾਂ। ਆਖਣ ਨੂੰ ਜਿੰਨਾ ਮਰਜੀ ਆਖੀ ਜਾ ਤਰ੍ਹਾਂ।
ਹਾਂ, ਲਓ ਵੀ ਅੱਜ ਚੌਂਕ ਦਿਨਾਂ ਦਾ ਸਮਾਂ ਹੋਇਆ ਤੇ ਨਾਰਮਲੀ ਜਿਹੜਾ ਬੌਲੇ ਨੂੰ ਬੌਲੇ ਦੀ ਥਾਂ ਕਾਊਂਟ ਕਰ ਲਿਓ, ਠੀਕ ਆ ਜੀ। ਜੇ ਇੱਕ 8 ਕਿਲੋ ਆ ਤੇ ਝੋਟੀ ਗਾ ਦੁੱਧ ਪੀਕ ਤੱਕ ਕਰਮਾਂ ਵਾਲੀ ਚੱਲਦੀ ਚੱਲਦੀ ਚੰਗਾ ਦੁੱਧ ਚਵਾ ਜੂਗੀ।
ਹਾਂ।
ਤਕਰੀਬਨ ਸਾਰੇ ਭਰਾਵਾਂ ਨੂੰ ਪਤਾ ਵੀ ਹਜੇ 4 ਕੁ ਦਿਨ ਦਾ ਸਮਾਂ ਆ।
ਕਿਉਂਕਿ ਇਲਾਕਾ ਚੰਗਾ ਵਾ, ਦੁੱਧ 12-13 ਕਿਲੋ ਕਰ ਜਾਣਾ ਨੇ।
ਤੁਸੀਂ ਦੱਸਿਆ ਵੀ ਤਕਰੀਬਨ ਮਾਲਵੇ ਚੋਂ ਆਈ ਆ, ਆ ਮੁਕਤਸਰ ਵਾਲੀ ਸਾਈਡ ਤੋਂ।
ਹਾਂ, ਆ ਮਾਲੇ ਜੋ ਆਈ ਆ। ਹਾਂ, ਮੁਕਤਸਰ ਵਾਲੀ ਸਾਈਡ ਤੋਂ।
ਠੀਕ ਆ ਜੀ,
ਕਿਉਂਕਿ ਇਲਾਕਾ ਬਹੁਤ ਚੰਗਾ ਲਿਆਂਦੀਆਂ ਨਾ ਝੋਟੀਆਂ ਉਧਰੋਂ ਵੀ।
ਇਲਾਕਾ ਚੰਗਾ, ਇਲਾਕਾ ਚੰਗਾ।
ਇਹ ਦੋ ਲਿਆ, ਇੱਕ ਵੇਗੀ ਉਧਰ।
ਠੀਕ ਹੈ।
ਹਾਂ।
ਲਓ ਵੀ ਠੀਕ ਆ ਜੀ। ਸੋ ਚੰਗੇ ਇਲਾਕੇ ਦੀ ਆ, ਮੁਕਤਸਰ ਬੈਲਟ ਦੀ ਜਿਹੜੀ ਦੋਸਤੋ ਇਹ ਜਿਹੜੀ ਝੋਟੀ ਆ, ਠੀਕ ਆ ਜੀ। ਸੋ ਬਹੁਤ ਸੋਹਣੀ ਸ਼ਾਹੀ, ਚੰਗਾ ਸੋਹਣਾ ਹਾਈਟ ਕੱਦ। ਬਾਕੀ ਤੁਹਾਨੂੰ ਆਪਾਂ ਪ੍ਰੋਪਰ ਦਿਖਾਉਣੇ ਤੇ ਵੀਰੇ ਮਾੜਾ ਜਿਹਾ ਖਿਲਾਰ ਲਿਓ ਜੀ।
ਡੱਕ ਲਾ।
ਆਹ ਦੇਖੋ ਜੀ, ਸੋ ਪੁੱਠਾ ਪਾਠਾ ਕਰੋ ਚੈੱਕ, ਬਣਤਰ ਤੁਸੀਂ ਲੇਵੇ ਦੀ ਕਰੋ ਚੈੱਕ, ਠੀਕ ਆ ਜੀ। ਕੰਪੈਕਟ ਅੱਡਰ ਦੇ ਵਿੱਚ ਆ, ਫਿਕਸ ਹਵਾਨਾ ਲੇਵਾ ਕਰਮ ਵਾਲੀ ਦਾ।
ਆ ਵੇਖ, ਛੱਗੀ ਆ ਤੇਰਾ ਮੂੰਹੋਂ ਹੀ।
ਆਹ ਦੇਖੋ ਜੀ, ਮੂੰਹ ਮਾ ਫੜਾਉਂਦੀ ਹੈ, ਮਿੱਠੀ ਬਹੁਤ ਜ਼ਿਆਦੀ ਹੈ ਨਾ।
ਹਾਂ।
ਆਹ ਦੇਖੋ ਪੋਲੀ ਹੈ ਨਾਲੇ। ਹਾਂ, ਕੰਨੀਆਂ ਮੈਨੂੰ ਲੱਗਦਾ ਮੈਂ ਮਾੜੀਆਂ ਮਾੜੀਆਂ ਕੱਢੀਆਂ ਨਾ, ਖਲੋਤੀਆਂ ਕੰਨੀਆਂ।
ਨਹੀਂ ਨਹੀਂ, ਕੱਢੀਆਂ ਨਹੀਂ, ਖਲੋਤੀਆਂ ਦੋਵੇਂ ਕੰਨੀਆਂ, ਦੰਦ ਛੇ ਹੀ ਆ।
ਹਾਂ ਆ ਖੜੀਆਂ ਆ, ਠੀਕ ਹੈ, ਠੀਕ ਹੈ।
ਅਰੇ ਵਾਲੇ ਬੰਨੇ ਉਹ ਪਿਛਲੇ ਬੰਨੇ ਉੱਤੇ ਲੱਗੀ ਕੰਨੀਆਂ। ਹਾਂ।
ਲਓ ਵੀ ਠੀਕ ਆ ਜੀ, ਬਹੁਤ ਸੋਹਣੀ ਆ, ਸ਼ੌਕੀਨ ਬਹੁਤ ਵਧੀਆ।
ਹਾਂ।
ਬਾਕੀ ਇਹੋ ਜਿਹੇ ਐਨੀਮਲ ਦੋਸਤੋ ਘਰੇ ਖਲੋਤਾ ਵੀ ਵਧੀਆ ਲੱਗਦਾ ਤੇ ਦੁੱਧ ਬਾਅਦ ਵਾਸਤੇ ਵੀ ਬਹੁਤ ਵਧੀਆ, ਠੀਕ ਆ ਜੀ।
ਠੰਡੀ ਧੀਰੀ ਆ। ਹਾਂ। ਹਾਂ, ਠੰਡੀ ਧੀਰੀ ਬੜੀ ਆ।
ਤੇ ਪਹਿਲਾਂ ਸੂਏ ਕਰਮਾਂ ਵਾਲੀ ਦੁੱਧ ਵੀ ਚੰਗਾ ਚਵਾ ਜਾਊਗੀ।
ਹਾਂ।
ਤੇ 8 ਲੀਟਰ ਇਸ ਵਕਤ ਜਿਹੜਾ ਬੌਲਾ ਅੱਜ ਚੌਥੇ ਦਿਨ ਦੀ ਸੂਈ ਥੱਲੇ।
ਕੁਛ ਨਹੀਂ ਆਦਾ ਤੈਨੂੰ।
ਠੀਕ ਹੈ ਜੀ। ਅੱਛਾ ਭਾਜੀ, ਇਹ ਕੀ ਮੁੱਲ ਕਰਾਂਗੇ ਇਹਦਾ, ਕਿੰਨੇ ਦੀ ਦੇ ਦਈਏ?
ਮੁੱਲ ਤੇ ਜੀ ਕਰਦਾ 1.5 ਲੱਖ ਕਰ ਨੂੰ ਦੇ ਦਾ।
<laughs> ਜਿਵੇਂ ਬਾਹਰ ਦਾ ਮਾਹੌਲ ਵੇਖਿਆ ਨਾ।
ਜਿਹਦੀ ਸੀਸ ਲੱਗ ਗਿਆ।
ਅੱਛਾ ਜੀ।
ਹਾਂ।
ਪਰ ਆਪਾਂ ਡੇਢ ਨਹੀਂ ਕਰਨਾ, ਆਪਾਂ ਤੁਹਾਨੂੰ ਪਹਿਲਾਂ ਹੀ ਪਤਾ ਵੀ ਆਪਾਂ ਜਾਇਜ਼ ਹੀ ਕਰਕੇ ਦੇਣਾ ਇੱਕ ਵਾਰੀ।
ਸਵਾ ਕਰ ਲਈਏ।
ਸਵਾ ਕਰ ਲਓ, ਕਰ ਲਓ ਮੁੱਲ ਭਾਵੇਂ ਡੇਢ ਹੀ ਕਰ ਲਓ, ਪਰ ਜਿੱਥੇ ਵੀ ਦੇਣੀ ਹੈ ਉੱਥੇ ਵੀ ਗੱਲ ਦੱਸੀ ਆਪਾਂ।
ਇੱਕ ਵੀਹ ਦੀ ਦੇ ਦਾਂਗੇ।
ਇੱਕ ਵੀਹ ਦੀ।
ਹਾਂ।
ਵਿੱਚੋਂ ਕੀ ਕਰਦੇ ਆ ਮਾਣ ਤਾਣ?
ਇੱਕ 18 ਹੀ ਦੇ ਦਾਂਗੇ, ਹਾਂ ਨਾ।
ਹਾਂ ਨਾ।
ਹਾਂ।
ਲਓ ਵੀ ਇੱਕ 18 ਦੀ।
ਇੱਕ 18 ਦੀ।
ਲਓ ਵੀ ਬਾਕੀ ਸਾਰੇ ਆਪਣੇ ਭਰਾ ਇੱਕ ਵਾਰੀ ਜ਼ਰੂਰ ਤੁਸੀਂ ਫੇਰ ਤੋਂ ਝਾਤ ਮਾਰ ਲਓ। ਝੋਟੀ ਬਹੁਤ ਪਿਆਰੀ ਹੈ, ਠੀਕ ਹੈ ਜੀ, ਨਵੀਂ ਝੋਟੀ ਹੈ, ਜਿਹੜਾ ਮੇਰਾ ਵੀਰ ਕੋਈ ਲੈ ਜਾਂਦਾ, ਠੀਕ ਹੈ ਜੀ, ਇੱਕ ਡੇਅਰੀ ਪਰਪਸ ਵਾਸਤੇ ਕੋਈ 4-5 ਸੂਬੇ ਪੀਣ ਵਾਲੀ ਹੈ, ਠੀਕ ਹੈ ਜੀ, ਕਿਉਂਕਿ ਨਵਾਂ ਆਗਾ ਕੋਈ 5-6 ਸੂਬੇ ਪੀਣ ਵਾਲੀ ਆ।
ਹੱਥ ਲੱਗ ਚੰਗੀ ਆ, ਹੱਥ ਲੱਗ ਬੜੀ ਆ।
ਸਲਾਗਾ ਝੋਟੀ ਨਹੀਂ ਤੇ ਮੈਨੂੰ ਲੱਗਦਾ ਵੀ ਪਹਿਲੇ ਸੂਬੇ ਝੋਟੀਆਂ ਕਈ ਵਾਰ ਚੱਲ ਦੋਗਲੀਆਂ ਦੁਗਲੀਆਂ ਦੀ ਕ੍ਰੋਸ ਝੋਟੀਆਂ ਦੀ ਗੱਲ ਕਰ ਲਈਏ ਤੇ ਔਲ ਸੋਲੀ ਬੜੀਆਂ ਕਰਦੀਆਂ ਨੇ, ਬੱਚਾ ਬੁੱਚਾ ਨਹੀਂ ਝੱਲਦੀਆਂ ਕਈ ਵਾਰ ਪਹਿਲਾਂ ਝੋਟੀਆਂ, ਤੇ ਨਾਰਮਲੀ ਇਹ ਕਰਮਾਂ ਵਾਲੀ ਬੱਚਾ ਬੁੱਚਾ ਬੜਾ ਖੁਸ਼ ਹੋ ਕੇ ਚੱਲਿਆ ਨੇ ਹਨਾ।
ਹਾਂ ਹਾਂ ਹਾਂ, ਕਰਦੀਆਂ ਕਰਦੀਆਂ। ਹਾਂ, ਇਹ ਤਾਂ ਲੱਤ ਨਹੀਂ ਲਾਉਂਦੀ ਤੇ। ਹਾਂ।
ਠੀਕ ਹੈ ਜੀ। ਸੋ ਅੱਜ 1,18,000 ਦੀ ਦੋਸਤੋ ਜਿਹੜੀ ਤੁਹਾਨੂੰ ਝੋਟੀ ਮਿਲ ਜਾਣੀ ਆ। ਬਹੁਤ ਸੋਹਣਾ ਪੁੱਠੇ ਪੱਠੇ ਦੀ ਆ, ਚੰਗੀ ਬਣਤਰ ਲੇਵੇ ਦੀ, ਨਖੇੜ ਬਹੁਤ ਵਧੀਆ। ਸੋ ਬਾਕੀ ਆਲ ਰਾਊਂਡ ਤੋਂ ਜਿਹੜੀ ਆਪਾਂ ਤੁਹਾਨੂੰ ਇੱਕ ਵਾਰੀ ਸਾਰੇ ਬੰਨਿਓ ਚਾਰ ਚਫੇਰਿਓਂ ਜਿਹੜੀ ਆ ਥਣਾ ਥੁਣਾ ਦੀ ਦਿਖਾਈ ਦਿੱਤੀ ਆ, ਬਹੁਤ ਵਧੀਆ ਸੋਹਣਾ ਥਣ ਲੱਗਾ। ਜੇ ਐਨੀਮਲ ਨੇ ਦੋਸਤੋ ਭਾਜੀ ਬਲਦੇਵ ਸਿੰਘ ਹੋਣਾਂ ਦੇ ਫਾਰਮ ਤੇ, ਸ਼ਾਹ ਫਾਰਮ ਤੇ, ਪਿੰਡ ਝਾਮਕੇ ਖੁਰਦ, ਠੀਕ ਆ ਜੀ। ਸੋ ਇੱਕ ਨੀਲੀ ਰਾਵੀ ਦੀ ਮੱਝ ਦਿਖਾਈ ਆਪਾਂ ਤੁਹਾਨੂੰ, ਬਹੁਤ ਵਧੀਆ ਚੰਗੀ ਮੱਝ ਆ। ਸੋ ਚਵਾਈ ਆਪਾਂ ਤੁਹਾਨੂੰ ਵਿੱਚ ਕਰਕੇ ਦਿਖਾ ਦਿੱਤੀ ਆ, ਬਾਕੀ ਥਣਾਂ ਦੀ ਕੋਈ ਭੂਰ ਛੱਟਾ ਪ੍ਰੋਪਰ ਤੁਸੀਂ ਤਸੱਲੀ ਨਾਲ ਇੱਕ ਵਾਰੀ ਵੀਡੀਓ ਵੇਖ ਲਿਓ। ਤੇ ਇਹ ਅੱਜ ਐਨੀਮਲ ਨੇ ਤਿੰਨ, ਠੀਕ ਆ ਜੀ। ਮਾਲ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਖਰੀਦਦਾਰੀ ਹੁੰਦੀ ਰਹਿੰਦੀ ਆ, ਮਾਲ ਨਵਾਂ ਆਉਂਦਾ ਰਹਿੰਦਾ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਲਿਆ ਕਰੋ। ਤੇ ਇੱਕ ਭਾਜੀ ਬਲਦੇਵ ਸਿੰਘ ਜੀ ਆਪਣੇ ਸੰਪਰਕ ਨੰਬਰ ਕਰ ਦਿਓ ਸਾਂਝੇ।
9914317923।
ਠੀਕ ਹੈ ਜੀ, ਠੀਕ ਹੈ, ਇੱਕੋ ਨੰਬਰ ਹੀ ਚੱਲ ਰਿਹਾ ਆਪਣੇ ਕੋਲ ਜੀ।
981 48 33092।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਵੀ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਤੇ ਅੱਜ ਫਿਲਹਾਲ ਇਸ ਵੀਡੀਓ ਵਿੱਚ ਇਹ ਤਿੰਨ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ, ਠੀਕ ਹੈ ਜੀ। ਸੋ ਉਮੀਦ ਕਰਦੇ ਹਾਂ ਐਨੀਮਲ ਚੰਗੇ ਲੱਗੇ ਹੋਣਗੇ। ਬਾਕੀ ਕੋਈ ਵੀ ਸੱਜਣ ਆਪਣਾ ਵੀਰ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ, ਕੋਈ ਨੇੜੇ ਬੰਨੇ ਵਾਲਾ, ਤੇ ਦੋ ਟਾਈਮ ਚੋ ਕੇ ਕਰ ਲਿਓ ਤੁਸੀਂ ਤਸੱਲੀ, ਠੀਕ ਹੈ ਜੀ। ਤੇ ਕੋਈ ਆਪਣਾ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ ਤੇ ਆਨਲਾਈਨ ਵੀ ਤੁਸੀਂ ਜਿਹੜਾ ਸੌਦਾ ਕਰ ਲਿਓ। ਚਵਾਈ ਆਪਾਂ ਤੁਹਾਨੂੰ ਵਿੱਚ ਦਿਖਾ ਦਿੱਤੀ ਹੈ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਓਕੇ।